ਸਤਿ ਸ੍ਰੀ ਅਕਾਲ ਦੋਸਤੋ, ਬਸ 5 ਮਿੰਟ 'ਚ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਇਸ ਤੋਂ ਪਹਿਲਾਂ ਕਿ ਮੈਂ ਅੱਜ ਦੇ ਵਿਸ਼ੇ ਤੇ ਗੱਲ ਕਰਾਂ, ਤੁਹਾਨੂੰ ਸਭ ਨੂੰ ਖਾਲਸਾ ਸਿਰਜਣਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ, ਵਿਸਾਖੀ ਦੀ ਲੱਖ ਲੱਖ ਵਧਾਈ ਹੋਵੇ। ਅੱਜ ਉਹ ਖੁਸ਼ੀਆਂ ਵਾਲਾ ਦਿਨ ਹੈ ਜਦੋਂ ਸਾਡੇ ਕਿਸਾਨ ਵੀਰ ਆਪਣੀ ਕਣਕ ਦੀ ਕਟਾਈ ਸ਼ੁਰੂ ਕਰਦੇ ਨੇ ਔਰ ਇੱਕ ਨਵਾਂ ਸੀਜ਼ਨ ਸ਼ੁਰੂ ਹੁੰਦਾ ਹੈ, ਖੁਸ਼ੀਆਂ ਪਰਤਦੀਆਂ ਨੇ। ਔਰ ਖਾਲਸਾ ਅੱਜ ਦੇ ਦਿਨ ਸ਼ੁਰੂਆਤ ਹੋਈ ਸੀ ਅਨੰਦਪੁਰ ਸਾਹਿਬ ਤੋਂ, ਜਦੋਂ ਗੁਰੂ ਗੋਬਿੰਦ ਸਿੰਘ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਤੇ ਆਪ ਅੰਮ੍ਰਿਤ ਛਕ ਕੇ ਇਸ ਨਿਰਾਲੇ ਪੰਥ ਦੀ ਸਿਰਜਣਾ ਕੀਤੀ ਸੀ। ਸੋ ਦੁਨੀਆ ਭਰ ਵਿੱਚ ਖਾਲਸਾ ਮਾਰਚ ਜਾਂ ਜਿਹੜਾ ਸਿੱਖ ਪ੍ਰੋਸੈਸ਼ਨਸ ਕੱਢੇ ਜਾਂਦੇ ਨੇ ਵਿਸਾਖੀ ਦੀ ਖੁਸ਼ੀ ਮਨਾਉਣ ਲਈ। ਹੋਰ ਵੀ ਬਹੁਤ ਸਾਰੀਆਂ ਕੌਮਾਂ ਅੱਜ ਦਾ ਦਿਨ ਅਲੱਗ-ਅਲੱਗ ਢੰਗਾਂ ਨਾਲ ਮਨਾਉਂਦੀਆਂ ਨੇ, ਕਿਉਂਕਿ ਵਿਸਾਖੀ ਦਾ ਦਿਨ ਇੱਕ ਬਹੁਤ ਵਿਸ਼ੇਸ਼ ਦਿਨ ਹੈ, ਜਿਹਦਾ ਕਿ ਭਾਰਤ ਦੇ ਮੌਸਮਾਂ ਦੇ ਨਾਲ, ਭਾਰਤ ਦੇ ਧਰਮ ਤੇ ਰੀਜਨ ਦੇ ਹਿਸਾਬ ਨਾਲ ਵੀ ਬਹੁਤ ਅਹਿਮੀਅਤ ਹੈ। ਸੋ ਅੱਜ ਸਭ ਨੂੰ ਵਿਸਾਖੀ ਦੀਆਂ ਤੇ ਖਾਲਸਾ ਸਿਰਜਣਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਕਿਉਂਕਿ ਮੈਂ ਗੱਲ ਫੈਸਟੀਵਲ ਦੀ ਕੀਤੀ ਹੈ, ਇੱਕ ਹੋਰ ਫੈਸਟੀਵਲ ਵੀ ਤਾਂ ਚੱਲ ਰਿਹਾ ਹੈ, ਉਹ ਹੈ ਫੈਸਟੀਵਲ ਆਫ ਡੈਮੋਕ੍ਰੇਸੀ। ਗੱਲ ਵੋਟਾਂ ਦੀ, ਔਰ ਵੋਟਾਂ ਦੇਖੋ, ਵੋਟਾਂ ਜਦੋਂ ਪੈਂਦੀਆਂ ਨੇ ਤਾਂ ਦੋ ਧਿਰਾਂ ਹੁੰਦੀਆਂ ਨੇ, ਇੱਕ ਵੋਟਰ ਤੇ ਇੱਕ ਕੈਂਡੀਡੇਟ ਜਾਂ ਪੋਲੀਟੀਕਲ ਪਾਰਟੀ ਮੰਨ ਲਓ ਤੇ ਉਹਦਾ ਨੁਮਾਇੰਦਾ ਜਿਹੜਾ ਉਮੀਦਵਾਰ ਹੁੰਦਾ ਉਹ। ਤੁਸੀਂ ਵੋਟ ਪਾ ਕੇ ਇੱਕ ਉਮੀਦਵਾਰ, ਇੱਕ ਪਾਰਟੀ ਵਿੱਚ ਆਪਣਾ ਭਰੋਸਾ ਜ਼ਾਹਿਰ ਕਰਦੇ ਹੋ। ਪੋਲੀਟੀਕਲ ਪਾਰਟੀਆਂ ਤੇ ਉਮੀਦਵਾਰ ਤੁਹਾਨੂੰ ਬਹੁਤ ਸਾਰੇ ਵਾਅਦੇ ਕਰ ਦਿੰਦੇ ਨੇ ਚੋਣਾਂ ਤੋਂ ਪਹਿਲਾਂ ਕਿ ਤੁਹਾਨੂੰ ਆਹ ਦਿਆਂਗੇ, ਉਹ ਦਿਆਂਗੇ, ਉਹ ਦਿਆਂਗੇ। ਪਰੰਤੂ ਪਿਛਲੀਆਂ ਚੋਣਾਂ ਤੋਂ ਪਹਿਲਾਂ, 2019 ਦੇ ਚੋਣਾਂ ਤੋਂ ਪਹਿਲਾਂ ਮੈਂ ਇੱਕ ਓਪਨ ਲੈਟਰ ਲਿਖਿਆ ਸੀ ਸਾਰੇ ਉਮੀਦਵਾਰਾਂ ਨੂੰ ਤੇ ਪੋਲੀਟੀਕਲ ਪਾਰਟੀਆਂ ਨੂੰ, ਜਿਹਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਨੂੰ ਕੋਈ ਮੋਨੇਟਰੀ ਜਾਂ ਪੈਸੇ ਵਾਲਾ ਜਾਂ ਫਾਈਨੈਂਸ਼ੀਅਲ ਬੈਨੀਫਿਟ ਨਹੀਂ ਚਾਹੀਦਾ, ਪਰੰਤੂ ਮੈਂ ਤੁਹਾਡੇ ਨਾਲ ਇੱਕ ਸਮਝੌਤਾ ਕਰਨਾ ਚਾਹੁੰਦਾ, ਕਿਉਂਕਿ ਮੇਰੀ ਵੋਟ ਨਾਲ ਤੁਹਾਨੂੰ ਬਹੁਤ ਸਾਰੇ ਫਾਇਦੇ ਹੋਣ ਵਾਲੇ ਹਨ। ਮੇਰੀ ਵੋਟ ਨਾਲ ਜਦੋਂ ਤੁਸੀਂ ਜਿੱਤ ਕੇ ਮੈਂਬਰ ਬਣ ਜਾਵੋਗੇ, ਤੁਹਾਨੂੰ ਜਿਹੜਾ ਅਹੁਦਾ ਮਿਲੇਗਾ ਇੱਕ MLA ਦਾ ਜਾਂ MP ਦਾ, ਉਹਦੇ ਨਾਲ ਤੁਹਾਨੂੰ ਕਾਰ ਮਿਲੇਗੀ ਜਿਹਦਾ ਡਰਾਈਵਰ ਹੋਏਗਾ, ਤੁਹਾਨੂੰ ਲੈਪਟਾਪ ਮਿਲੇਗਾ, ਤੁਹਾਨੂੰ ਇੰਟਰਨੈਟ ਫ੍ਰੀ ਕਨੈਕਸ਼ਨ ਮਿਲੇਗਾ, ਤੁਹਾਨੂੰ ਫੋਨ ਲੈਂਡਲਾਈਨ ਮਿਲੇਗੀ, ਤੁਹਾਨੂੰ ਸਟਾਫ ਮਿਲੇਗਾ ਘਰ ਵਿੱਚ ਬੈਠਣ ਲਈ, ਤੁਹਾਡੀ ਤਨਖਾਹ ਲੱਗ ਜਾਵੇਗੀ, ਤੁਹਾਨੂੰ by road, by rail, by air travel ਕਰਨ ਦਾ, ਫ੍ਰੀ ਟਰੈਵਲ ਕਰਨ ਦਾ ਮੌਕਾ ਮਿਲੇਗਾ। ਜਿੱਥੇ ਦੁਨੀਆ ਭਰ ਵਿੱਚ ਤੁਸੀਂ ਆਪਣਾ ਮੈਡੀਕਲ ਇਲਾਜ ਕਰਾਓਗੇ, ਖਰਚਾ ਸਰਕਾਰ ਦੇਗੀ, ਤੁਹਾਨੂੰ ਆਪਣੀ ਟੈਨਿਓਰ ਪੂਰੀ ਕਰਨ ਤੇ ਤੁਹਾਨੂੰ ਪੈਨਸ਼ਨ ਮਿਲੇਗੀ ਤੇ ਇਹਦੇ ਨਾਲ ਨਾਲ ਹਰ ਸਰਕਾਰੀ ਸੈਂਟਰਲ ਜਾਂ ਸਟੇਟ ਗਵਰਨਮੈਂਟ ਦੇ ਫੰਕਸ਼ਨ ਵਿੱਚ ਤੁਹਾਨੂੰ ਮੋਹਰਲੀ ਕਤਾਰ ਵਿੱਚ ਬਿਠਾਇਆ ਜਾਵੇਗਾ। ਤੁਹਾਨੂੰ ਹੋਰ ਬਹੁਤ ਸਾਰੇ ਪਰਕ ਮਿਲਣਗੇ, ਤੁਹਾਡੀ ਰਿਕੋਗਨੀਸ਼ਨ ਹੋਏਗੀ ਹਰ ਥਾਂ ਤੇ। ਤੇ ਉਹਦੇ ਬਦਲੇ ਮੈਨੂੰ ਕੀ ਮਿਲੇਗਾ? ਤੁਸੀਂ ਵਾਅਦੇ ਤਾਂ ਕਰ ਦਿੰਦੇ ਹੋ, ਪਰ ਵਾਅਦੇ ਪਿਛਲੀਆਂ ਕਿੰਨੀਆਂ ਚੋਣਾਂ ਵਿੱਚ ਹੋਏ ਨੇ ਜੋ ਪੂਰੇ ਨਹੀਂ ਹੋਏ। ਸੋ ਮੈਂ ਚਾਹੁੰਦਾ ਕਿ ਜੋ ਤੁਸੀਂ, ਇਹ ਇੱਕ ਰਿਲੇਸ਼ਨਸ਼ਿਪ ਹੈ, ਜੇ ਤੁਸੀਂ ਇੰਨੇ ਬੈਨੀਫਿਟ ਲੈ ਰਹੇ ਹੋ ਤਾਂ ਉਹਨਾਂ ਵਿੱਚੋਂ ਕੁਝ ਬੈਨੀਫਿਟ ਕਮ ਸੇ ਕਮ ਇੱਕ ਵੋਟਰ ਤੱਕ, ਯਾਨੀ ਕਿ ਮੇਰੇ ਤੱਕ ਵੀ ਤਾਂ ਪਹੁੰਚਣੇ ਚਾਹੀਦੇ ਨੇ। ਕਿਉਂ ਨਹੀਂ ਉਹ ਵਾਅਦੇ ਪੂਰੇ ਕੀਤੇ ਜਾਂਦੇ? ਸੋ ਇਹ ਜਦੋਂ ਮੈਂ ਚਿੱਠੀ ਲਿਖੀ ਤਾਂ ਕਾਫੀ ਲੋਕਾਂ ਨੇ ਇਸ ਨੂੰ ਪਸੰਦ ਕੀਤਾ ਔਰ ਉਹਦੇ ਵਿੱਚ ਮੈਂ ਇਹ ਗੱਲਾਂ ਕਹੀਆਂ ਕਿ ਇੱਕ ਵੋਟਰ ਨੂੰ ਕੀ ਚਾਹੀਦਾ ਹੈ। ਵੋਟਰ ਦਾ ਤਾਂ ਜਦੋਂ ਵੋਟ ਪਾ ਲਈ ਤੇ ਉਹਦੇ ਤਾਂ ਸਾਰੇ ਹੀ ਹੱਕ, ਰਾਈਟ ਖਤਮ ਹੋ ਜਾਂਦੇ ਨੇ, ਉਹ ਸਾਰੇ ਦੇ ਸਾਰੇ ਹੀ ਟ੍ਰਾਂਸਫਰ ਹੋ ਜਾਂਦੇ ਨੇ ਉਮੀਦਵਾਰ ਨੂੰ, ਤੇ ਉਹ ਜਿਹੜੇ ਹੱਕ ਸੰਵਿਧਾਨ ਤੁਹਾਨੂੰ ਦਿੰਦਾ, ਉਹ ਸਾਰੇ ਉਮੀਦਵਾਰ ਲੈ ਜਾਂਦਾ ਤੇ 5 ਸਾਲ ਉਹ ਤੁਹਾਡੇ ਹੱਕ ਇਸਤੇਮਾਲ ਕਰਦਾ ਔਰ ਤੁਸੀਂ ਕ੍ਰਿਬ ਕਰਦੇ ਰਹਿੰਦੇ ਹੋ, ਰੋਂਦੇ ਕੁਰਲਾਂਦੇ ਰਹਿ ਜਾਂਦੇ ਹੋ ਕਿ ਮੈਨੂੰ ਤਾਂ ਇਹ ਵਾਅਦਾ ਕੀਤਾ ਸੀ, ਨਾ ਤੇ ਮੇਰੇ ਬੱਚਿਆਂ ਲਈ ਸਰਕਾਰੀ ਨੌਕਰੀ ਹੈ, ਨਾ ਨੌਕਰੀ ਹੈ, ਨਾ ਹਸਪਤਾਲਾਂ ਵਿੱਚ ਦਵਾਈਆਂ ਹਨ, ਨਾ ਉੱਥੇ ਡਾਕਟਰ ਹਨ, ਨਾ ਹੀ ਮੈਨੂੰ ਹੋਰ ਥਾਵਾਂ ਤੇ ਕੋਈ ਪ੍ਰੋਟੈਕਸ਼ਨ ਹੈ। ਬੱਚਿਆਂ ਵਿੱਚ ਨਸ਼ੇ ਦੀ ਵਧਦੀ ਜਾ ਰਹੀ ਹੈ, ਬੱਚੇ ਦੇਸ਼ ਛੱਡ ਕੇ ਬਾਹਰ ਭੱਜੇ ਜਾ ਰਹੇ ਨੇ। ਕੋਈ ਕੋਸ਼ਿਸ਼ ਨਹੀਂ ਹੋ ਰਹੀ ਕਿ ਉਹਨਾਂ ਨੂੰ ਇੱਥੇ ਹੀ ਚੰਗੀਆਂ ਜੌਬਸ ਦੇ ਕੇ, ਚੰਗੀ ਸਿੱਖਿਆ ਦੇ ਕੇ, ਚੰਗੀ ਹੈਲਥ ਕੇਅਰ ਦੇ ਕੇ, ਚੰਗਾ ਪੀਣ ਦਾ ਪਾਣੀ ਦੇ ਸਕੇ। ਮੈਂ ਇੱਥੋਂ ਤੱਕ ਕਿਹਾ ਸੀ ਕਿ ਕਮ ਸੇ ਕਮ ਮੈਨੂੰ ਇੰਨਾ ਭਰੋਸਾ ਤਾਂ ਹੋਵੇ ਕਿ ਸੜਕ ਤੇ ਲੱਗੇ ਹੈਂਡ ਪੰਪ ਤੋਂ ਜਾਂ ਸਰਕਾਰੀ ਟੂਟੀ ਤੋਂ ਮੈਂ ਪਾਣੀ ਪੀ ਸਕਾਂ ਜਿਹੜਾ ਕੰਟੈਮੀਨੇਟਡ ਨਾ ਹੋਵੇ। ਅਸੀਂ ਤਾਂ ਉਹ ਵੀ ਪ੍ਰੋਵਾਈਡ ਨਹੀਂ ਕਰ ਸਕੇ। ਸੋ ਇਸ ਤਰ੍ਹਾਂ ਦੀ ਜਦੋਂ ਮੈਂ ਚਿੱਠੀ ਲਿਖੀ ਤਾਂ ਉਹਦੇ ਵਿੱਚ ਵੋਟਰਾਂ ਦੀ ਗੱਲ ਮੈਂ ਇੱਕ ਐਜ਼ ਏ ਵੋਟਰ ਲਿਖੀ, ਨਾ ਕਿ ਐਜ਼ ਏ ਜਰਨਲਿਸਟ। ਸੋ ਉਸ ਦੀ ਕਾਫੀ ਲੋਕਾਂ ਨੇ ਉਸ ਨੂੰ ਸਰਾਹਿਆ ਤੇ ਕਿਹਾ ਕਿ ਵਾਕਈ ਹੀ, ਪਰ ਵੋਟਾਂ ਪਾਉਣ ਤੋਂ ਬਾਅਦ ਅਸੀਂ ਉਹ ਸਾਰੇ ਗੱਲਾਂ ਭੁੱਲ ਜਾਂਦੇ ਹਾਂ ਤੇ ਫਿਰ ਈਵਨ ਵੋਟਾਂ ਤੋਂ ਪਹਿਲਾਂ ਹੀ ਜਿਹੜੇ ਮਨ ਲੁਭਾਵੇਂ ਵਾਅਦੇ ਹੁੰਦੇ ਨੇ, ਬੜੇ ਲਾਲਚ ਦਿੱਤੇ ਜਾਂਦੇ ਨੇ ਕੈਂਡੀਡੇਟਾਂ ਵੱਲੋਂ, ਪ੍ਰੋਮਿਸ ਕੀਤੇ ਜਾਂਦੇ ਨੇ, ਅਸੀਂ ਉਹਨਾਂ ਦੀ ਗੱਲਾਂ ਵਿੱਚ ਆ ਜਾਂਦੇ ਹਾਂ ਅਤੇ ਫਿਰ ਚੁੱਪ ਚਪੀਤੇ ਸਹਿਨ ਕਰਦੇ ਹਾਂ ਜੋ ਸਾਡੇ ਨਾਲ ਵਾਪਰਦਾ ਹੈ। ਸੋ ਵੋਟਰ ਦਾ ਹੱਕ ਜਿਹੜਾ ਹੈ, ਉਹ ਕਿਸੇ ਵੀ ਢੰਗ ਨਾਲ ਉਮੀਦਵਾਰ ਨਾਲੋਂ ਘੱਟ ਨਹੀਂ ਇਸ ਡੈਮੋਕ੍ਰੇਸੀ ਵਿੱਚ, ਇਸ ਲੋਕਤੰਤਰ ਵਿੱਚ। ਪਰੰਤੂ ਸਾਰੇ ਦਾ ਸਾਰਾ ਜਿਹੜਾ ਲਾਈਮਲਾਈਟ ਹੁੰਦਾ ਹੈ, ਉਹ ਉਮੀਦਵਾਰ ਜਿੱਤਣ ਤੋਂ ਬਾਅਦ ਆਪਣੇ ਕਾਬੂ 'ਚ ਕਰ ਲੈਂਦਾ ਹੈ ਤੇ ਵੋਟਰ ਤੇ ਸਿਰਫ ਖਿਝਣ ਦੇ ਤੇ ਰੋਣ ਤੋਂ ਬਿਨਾਂ ਉਹਦੇ ਹੱਥ ਕੁਛ ਨਹੀਂ ਰਹਿ ਜਾਂਦਾ। ਸੋ ਡੈਮੋਕ੍ਰੇਸੀ ਵਿੱਚ, ਲੋਕਤੰਤਰ ਵਿੱਚ ਇਹ ਇੱਕ ਵਿਸ਼ਾ ਹੈ ਜਿਸ 'ਤੇ ਵਿਚਾਰਨ ਦੀ ਲੋੜ ਹੈ ਕਿ ਵੋਟਰ ਤੇ ਉਮੀਦਵਾਰ ਵਿੱਚ ਇਹ ਜਿਹੜਾ ਫਾਸਲਾ ਹੈ ਬੈਨੀਫਿਟਸ ਦਾ, ਹੱਕਾਂ ਦਾ, ਉਹ ਘਟਾਇਆ ਜਾਵੇ। ਸੋ ਮੈਂ ਸੋਚਿਆ ਕਿ ਇਹ ਲੈਟਰ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ ਤੇ ਇਹ ਇਸ ਐਪੀਸੋਡ ਦੇ ਨਾਲ ਜਿਹੜਾ ਡਿਸਕ੍ਰਿਪਸ਼ਨ ਹੈ, ਉਹਦੇ ਵਿੱਚ ਮੈਂ ਇਸ ਦਾ ਲਿੰਕ ਲਗਾ ਰਿਹਾ ਹਾਂ, ਤਾਂ ਜ਼ਰੂਰ ਪੜ੍ਹਨਾ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ, ਕਿਉਂਕਿ ਅਸੀਂ ਸਾਰੇ ਹੀ ਇਸ ਸਿਸਟਮ ਦਾ ਹਿੱਸਾ ਹਾਂ ਤੇ ਸਿਸਟਮ ਨੂੰ ਠੀਕ ਕਰਨ ਵਿੱਚ ਸਾਰੇ ਹੀ ਇਕੱਠੇ ਹੋ ਕੇ ਯੋਗਦਾਨ ਪਾ ਕੇ ਇਸ ਦੇ ਵਿੱਚ ਆਈਆਂ ਉਣਤਾਈਆਂ ਨੇ, ਉਹਨਾਂ ਨੂੰ ਦੂਰ ਕਰ ਸਕਦੇ ਹਾਂ। ਮੈਂ ਸੋਚਿਆ ਅੱਜ ਇਸ ਬਾਰੇ ਹੀ ਤੁਹਾਡੇ ਨਾਲ ਗੱਲ ਕਰਾਂ ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਇਹ ਮੁੱਦਾ। ਅਗਲੀ ਵਾਰੀ ਫੇਰ ਇੱਕ ਹੋਰ ਅਜਿਹਾ ਮੁੱਦਾ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ ਤੇ ਹੈਪੀ ਵਿਸਾਖੀ, ਹੈਪੀ ਖਾਲਸਾ ਸਿਰਜਣਾ ਦਿਵਸ।